ਤੇ ਲਓ ਜੀ, ਇੱਧਰ ਆਪਾਂ ਤੋੜ ਲਿਆ ਸੀ ਸਾਗ ਤਾਜ਼ਾ ਤਾਜ਼ਾ। ਆਪਾਂ ਤਾਜ਼ਾ ਤਾਜ਼ਾ ਸਾਗ ਤੋੜ ਕੇ ਨਾਲ ਦੀ ਨਾਲ ਬਣਾਵਾਂਗੇ, ਠੀਕ ਹੈ ਜੀ। ਤੇ ਖੇਤਾਂ ਦੇ ਵਿੱਚ ਲੱਗਿਆ ਸੀ ਬਰਸੀਣੀ ਦੇ ਵਿੱਚ, ਬੜੇ ਧਿਆਨ ਨਾਲ ਤੋੜਨਾ ਪੈਂਦਾ ਹੈ ਸਾਗ। ਪੱਤਾ ਪੱਤਾ ਕਰਕੇ ਤੋੜਿਆ ਜੀ। ਤੇ ਤਾਜ਼ਾ ਬਣਿਆ ਸਾਗ ਤੇ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਟੇਸਟੀ ਵੀ ਲੱਗਦਾ, ਵਧੀਆ ਵੀ ਲੱਗਦਾ। ਤੇ ਆਪਾਂ ਇੱਧਰ ਖੇਤਾਂ 'ਚ ਆਏ ਸੀ ਜੀ ਸਾਗ ਤੋੜਨ, ਬਾਕੀ ਸਾਰੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਲਓ ਜੀ, ਸਾਗ ਨੂੰ ਆਪਾਂ ਸਾਫ਼ ਸੁਥਰਾ ਕਰਕੇ ਧੋ ਬਣਾ ਕੇ ਰੱਖ ਲਿਆ। ਹੁਣ ਇਹਨੂੰ ਆਪਾਂ ਕੱਟ ਲੈਂਦੇ ਹਾਂ। ਕੱਟ ਕੇ ਹੁਣ ਆਪਾਂ ਬਣਾਵਾਂਗੇ ਬਿਨਾਂ ਕੱਟੇ ਸਾਗ ਜਿੱਦਾਂ ਬਣਦਾ, ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰਾਂਗੇ। ਬਹੁਤ ਸਿੰਪਲ ਤੇ ਸੌਖੀ ਰੈਸਿਪੀ ਹੈ, ਠੀਕ ਹੈ ਜੀ, ਜ਼ਰੂਰ ਟਰਾਈ ਕਰਿਓ।
ਜੀ ਆਹ ਦੇਖੋ ਜੀ, ਤੁਸੀਂ ਕਹਿ ਰਹੇ ਹੋਣੇ ਕਿ ਮੈਂ ਸਾਰਾ ਸਾਗ ਕੱਟ ਲਿਆ, ਠੀਕ ਹੈ, ਤੇ ਤੁਹਾਡੇ ਹੋਣਾ ਕਿ ਮੈਂ ਕਹਿ ਰਹੀ ਹਾਂ ਨਾ ਕਿ ਬਿਨਾਂ ਕੱਟੇ ਸਾਗ ਬਣਾਵਾਂਗੇ, ਤੇ ਬਿਨਾਂ ਕੱਟੇ ਵਰਗਾ ਹੀ ਹੁੰਦਾ ਕਿ ਇਹ ਮੋਟਾ ਮੋਟਾ ਆਪਾਂ ਸਾਗ ਕੱਟ ਲਿਆ, ਠੀਕ ਹੈ ਜੀ। ਤੇ ਆਹ ਦੇਖੋ, ਬਾਕੀ ਜਿਹੜਾ ਆਹ ਵਾਲਾ ਸਾਗ ਹੈ, ਇਹ ਆਪਾਂ ਬਿਲਕੁਲ ਇਦਾਂ ਹੀ ਪਾਵਾਂਗੇ। ਸਾਗ ਇਹ ਕੱਟਿਆ ਨਾ ਕੱਟਿਆ ਇੱਕ ਬਰਾਬਰ ਹੈ, ਕਿਉਂਕਿ ਆਹ ਦੇਖ ਸਕਦੇ ਹੋ ਤੁਸੀਂ ਕਿ ਮੈਂ ਫਟਾਫਟ, ਬਹੁਤ ਸਾਰਾ ਸਾਗ ਸੀ, ਕਈ ਜਣਿਆਂ ਲਈ ਬਣਾਉਣਾ ਹੈ ਮੈਂ ਅੱਜ, ਠੀਕ ਹੈ ਜੀ। ਇਹ ਸੁੱਖ ਨਾਲ 10-15 ਬੰਦਿਆਂ ਲਈ ਸਾਡਾ ਸਾਗ ਬਣਨਾ ਹੈ। ਕਈਆਂ ਦੇ ਫਿਰ ਕਮੈਂਟ ਆਣਗੇ, ਤੁਸੀਂ ਥੋੜੇ ਜਿਹੇ ਨੇ ਹੋ ਤੇ ਸਾਗ ਤੁਸੀਂ ਬਣਾਇਆ। ਤੇ ਆਹ ਦੇਖੋ ਜੀ, ਮੈਂ ਪਾਲਕ ਵਗੈਰਾ ਹਰ ਇੱਕ ਚੀਜ਼ ਮੈਂ ਸਾਫ਼ ਸੁਥਰੀ ਕਰਕੇ ਰੱਖ ਲਈ। ਤੇ ਆਹ ਜਿਹੜੀ ਚੀਜ਼ਾਂ ਨੇ ਨਾ, ਇਹ ਮੈਂ ਪਾਉਂਗੀ ਬਿਨਾਂ ਕੱਟੇ, ਠੀਕ ਹੈ ਜੀ। ਸਾਗ ਵੀ ਮੈਂ ਮੋਟਾ ਮੋਟਾ ਕੱਟ ਲਿਆ, ਵੈਸੇ ਨਰਮ ਬਹੁਤ ਹੈ ਸਾਗ, ਕਿਉਂਕਿ ਤਾਜ਼ਾ ਤਾਜ਼ਾ ਸਾਗ ਹੁੰਦਾ ਨਾ ਤੇ ਬਿਨਾਂ ਕੱਟੇ ਹੀ ਬਣ ਜਾਂਦਾ ਹੈ। ਮਤਲਬ ਚਾਹੇ ਤੁਸੀਂ ਇਹਨੂੰ ਕੱਟ ਲਓ, ਕਈ ਭੈਣਾਂ ਨੂੰ, ਚੱਲ ਸਾਨੂੰ ਤਾਂ ਪਿੰਡਾਂ ਕਰਕੇ ਥੋੜੀ ਬਹੁਤ ਟਾਈਮ ਵੀ ਹੁੰਦਾ, ਤੇ ਕਈ ਸ਼ਹਿਰਾਂ ਦੀਆਂ ਐਸੀਆਂ ਭੈਣਾਂ ਹੁੰਦੀਆਂ ਨੇ ਜਿਹੜੀਆਂ ਵਿਚਾਰੀਆਂ ਜੌਬ ਤੋਂ ਆਉਂਦੀਆਂ, ਉਹਨਾਂ ਕੋਲ ਬਿਲਕੁਲ ਵੀ ਟਾਈਮ ਨਹੀਂ ਹੁੰਦਾ ਤੇ ਸਾਗ ਨਹੀਂ ਖਾ ਪਾਉਂਦੇ, ਹਨਾ, ਕਿ ਸਾਗ ਬਣਾਉਣਾ ਬੜਾ ਔਖਾ ਸਮਝਦੀਆਂ। ਤੇ ਇਸ ਕਰਕੇ ਤੁਸੀਂ ਇਹਨਾਂ ਨੂੰ ਐਵੇਂ ਹੀ ਦੋ ਟੁਕੜੇ ਕਰੋ, ਠੀਕ ਹੈ ਜੀ, ਤੇ ਇਸੇ ਤਰ੍ਹਾਂ ਹੀ ਬਣਾ ਸਕਦੇ ਹੋ ਤੇ ਇਸੇ ਤਰ੍ਹਾਂ ਹੀ ਪਾ ਸਕਦੇ ਹੋ। ਉਧਰ ਸਾਡਾ ਪਾਣੀ ਬਿਲਕੁਲ ਹੋ ਗਿਆ ਜੀ ਗਰਮ, ਤੇ ਮੈਂ ਕਿਹਾ ਚਲੋ ਅੱਜ ਬਣਾਉਂਗੀ। ਬਾਕੀ ਉਹ ਚੀਜ਼ਾਂ ਵੀ ਇਹਦੇ ਵਿੱਚ ਪਾਉਂਗੀ, ਮੈਂ ਪਹਿਲਾਂ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਹੋਈ ਹੈ, ਜਿਹਦੇ ਨਾਲ ਸਾਨੂੰ ਗੈਸ ਤੇਜ਼ਾਬ ਕੁਝ ਨਹੀਂ ਬਣਦਾ ਹੈਗਾ। ਇਹ ਮਤਲਬ ਜਿਹੜੀਆਂ ਚੀਜ਼ਾਂ ਪਾਉਣ ਨਾਲ ਨਾ ਸਾਡੇ ਜੀ ਸਾਗ ਤੁਸੀਂ ਚਾਹੇ ਉਹਨੂੰ ਰੱਖ ਲਓ ਤੇ ਜਦੋਂ ਜ਼ਰੂਰਤ ਹੋਵੇ ਥੋੜਾ ਜਿਹਾ ਪਾਓ ਤੇ ਤੜਕ ਲਓ, ਇਹਦੇ ਨਾਲ ਸਾਨੂੰ ਗੈਸ ਤੇਜ਼ਾਬ ਬਿਲਕੁਲ ਨਹੀਂ ਬਣਦਾ ਇੰਨਾ, ਮਤਲਬ ਉਹ ਚੀਜ਼ਾਂ ਪਾਉਂਗੀ ਮੈਂ, ਠੀਕ ਹੈ ਜੀ। ਪਾਣੀ ਗਰਮ ਹੋ ਗਿਆ ਸਾਡਾ। ਤੇ ਲਓ ਜੀ, ਆ ਦੇਖ ਲਓ, ਪਾਣੀ ਸਾਡਾ ਉਬਲਣ ਲੱਗ ਗਿਆ। ਹੁਣ ਥੋੜਾ ਥੋੜਾ ਕਰਕੇ ਆਪਾਂ ਸਾਗ ਪਾਉਂਦੇ ਜਾਵਾਂਗੇ। ਜਿਉਂ ਜਿਉਂ ਹੀ ਸਾਡਾ ਸਾਗ ਥੱਲੇ ਹੁੰਦਾ ਜਾਏਗਾ, ਫਿਰ ਆਪਾਂ ਪੂਰਾ ਸਾਗ ਇਹਦੇ ਵਿੱਚ ਪਾ ਲਾਂਗੇ। ਮੈਂ ਇਸੇ ਪਤੀਲੇ ਦੇ ਵਿੱਚ ਹਮੇਸ਼ਾ ਬਣਾਉਂਦੀ ਆ। ਇਹ ਹੈ ਮੇਰਾ ਜਾਜੀ ਲੋਹੇ ਦਾ ਪਤੀਲਾ। ਤੇ ਵੈਸੇ ਮੈਂ ਤੋੜੀ 'ਚ ਵੀ ਬਣਾ ਲੈਂਦੀ ਹੁੰਦੀ ਆ, ਫਿਰ ਤੋੜੀ ਦੇ ਵਿੱਚ ਥੋੜਾ ਟਾਈਮ ਲੱਗ ਜਾਂਦਾ ਹੈ। ਅੱਜ ਕੱਲ੍ਹ ਦੀਆਂ ਤੋੜੀਆਂ ਲੈ ਜ਼ਰੂਰ ਲੈਂਦੇ ਆ, ਪਰ ਇੰਨੀਆਂ ਨਾ ਪੱਕੀਆਂ ਨਹੀਂ ਆ ਰਹੀਆਂ ਹੈਗੀਆਂ। ਕੱਚੀਆਂ ਕੱਚੀਆਂ ਤੋੜੀਆਂ ਆਉਂਦੀਆਂ, ਫਿਰ ਉਹ ਤਿੜਕ ਜਾਂਦੀਆਂ ਨੇ, ਜਾਂ ਤਾਂ ਮਿੱਟੀ ਲਾਣੀ ਪੈਂਦੀ ਹੈ ਉਹਨਾਂ ਨੂੰ। ਬਸ ਇਹ ਹੈ ਵੀ ਸਾਗ ਤੇ ਅੱਗ ਖੁੱਲੀ ਡੁੱਲੀ ਤੇਜ਼ ਹੋਵੇ, ਠੀਕ ਹੈ ਜੀ, ਫਟਾਫਟ ਬਣ ਜਾਂਦਾ, ਝਟਪਟ ਬਣ ਜਾਂਦਾ ਸਾਗ ਇਹ। ਲਓ ਜੀ, ਜਿਉਂ ਹੀ ਥੱਲੇ ਸਾਰਾ ਸਾਗ ਹੁੰਦਾ ਜਾਏਗਾ, ਥੋੜਾ ਥੋੜਾ ਪਾਉਂਦੇ ਜਾਵਾਂਗੇ। ਬਾਕੀ ਸਾਰਾ ਕੁਝ ਜੋ ਵੀ ਇਸ ਪਾਉਂਗੀ ਇਹਦੇ ਵਿੱਚ, ਸੇਮ ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰਦੀ ਜਾਊਂਗੀ। ਇਹ ਪਾ ਕੇ ਜਦ ਤੱਕ ਇਹ ਥੱਲਾ ਹੋਏਗਾ ਤੇ ਥੱਲੇ ਹੋਊਗਾ ਸਾਗ, ਤੇ ਤਦ ਤੱਕ ਆਪਾਂ ਆਪਣਾ ਲਸਣ ਵਗੈਰਾ ਕੱਟ ਲੈਂਦੀ। ਮੇਰੀ ਆਦਤ ਹੁੰਦੀ ਵੈਸੇ ਤਾਂ, ਮੈਂ ਜਦੋਂ ਵੀ ਕਦੀ ਵਿਹਲੀ ਹੋਵਾਂ ਨਾ, ਹਮੇਸ਼ਾ ਮੈਂ ਆਪਣਾ ਲਸਣ ਕੱਟ ਕੇ ਹੀ ਰੱਖਦੀ ਹੁੰਦੀ ਹਾਂ ਡੋਂਗਾ ਭਰ ਕੇ। ਮੈਨੂੰ ਕੱਟਣ ਦੀ ਲੋੜ ਨਹੀਂ ਪੈਂਦੀ ਵੈਸੇ ਖੜੇ ਪੈਰ। ਤੇ ਬਾਕੀ ਮੈਂ ਜਿਹੜਾ ਕੱਟਿਆ ਹੋਇਆ ਸੀ ਤੇ ਪ੍ਰੀਤ ਨੂੰ ਭੇਜਤਾ ਸੀਗਾ, ਛਿੱਲਿਆ ਹੋਇਆ ਸੀ, ਸੌਰੀ। ਤੇ ਅੱਜ ਮੈਨੂੰ ਛਿੱਲਣਾ ਪੈਣਾ ਲਸਣ। ਆ ਹੀ ਜਾਣਾ ਹੈ ਕਿ ਨਹੀਂ ਆਣਾ? ਆ ਨਹੀਂ। ਤੇ ਲਓ ਜੀ, ਆ ਦੇਖ ਸਕਦੇ ਹੋ ਤੁਸੀਂ, ਸਾਡੇ ਇਸ ਪਤੀਲੇ ਦੇ ਵਿੱਚ ਵਾਹਵਾ ਸਾਰਾ ਸਾਗ ਆ ਗਿਆ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਰਿੱਝਣ ਦਾਂਗੇ, ਰਿੱਝ ਕੇ ਬਿਲਕੁਲ ਥੱਲੇ ਚਲਿਆ ਜਾਏਗਾ, ਐਨ ਵਧੀਆ ਤਰੀਕੇ ਨਾਲ ਥੱਲੇ ਚੱਲ ਜਾਏਗਾ। ਤੇ ਮੈਂ ਡੋਂਗੇ 'ਚ ਪਾਣੀ ਰੱਖ ਦਿੰਦੀ ਹੁੰਨੀ ਆ, ਜਦੋਂ ਵੀ ਜ਼ਰੂਰਤ ਪਵੇ ਨਾ, ਪਾਣੀ ਸੁੱਕ ਜਾਂਦਾ ਤੇ ਫਿਰ ਇਹਦੇ ਵਿੱਚ ਪਾਣੀ ਉਹ ਪਾਈ ਜਾਈਦਾ, ਠੀਕ ਹੈ। ਆਪਾਂ ਇਹਨੂੰ ਹੁਣ ਢੱਕ ਦਿੰਦੇ ਆ। ਤੇ ਲਓ ਜੀ, ਇੱਧਰ ਪੈ ਗਿਆ ਰੇਜਾ ਸਾਡੇ ਸਾਗ ਨੂੰ। ਆ ਦੇਖੋ ਕਿੰਨਾ ਵਧੀਆ ਤਰੀਕੇ ਨਾਲ ਰਿੱਝ ਰਿਹਾ ਨਾ, ਕਿਉਂਕਿ ਅੱਗ ਤੇਜ਼ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਬਿਨਾਂ ਕੱਟੇ ਹੀ ਆ ਦੇਖੋ ਛੋਲੀਏ ਦੇ ਪੱਤੇ ਨੇ ਨਾ ਸਾਰੇ, ਉਹ ਵੀ ਪਾ ਦਾਂਗੇ, ਠੀਕ ਹੈ ਜੀ। ਆਪਾਂ ਬਿਨਾਂ ਕੱਟੇ ਹੀ ਪਾਣੇ ਨੇ ਛੋਲੀਏ ਦੇ ਪੱਤੇ, ਤਾਂ ਕਿ ਐਨ ਜਦੋਂ ਹੀ ਰਿੱਝ ਗਏ ਥੱਲੇ ਹੋ ਜਾਣੇ ਨੇ, ਦੇਖੋ, ਔਰ ਫਟਾਫਟ ਪੱਕ ਜਾਣੇ ਨੇ। ਇਸੇ ਤਰ੍ਹਾਂ ਹੀ ਆਪਾਂ ਜਿਹੜੀ ਸੋਇਆ ਤੇ ਪਾਲਕ ਹੈ, ਇਹ ਵੀ ਆਪਾਂ ਹੁਣ ਇਹਦੇ ਵਿੱਚ ਹੀ ਪਾ ਦਿੰਦੇ ਹਾਂ। ਜਿੰਨੀ ਪੈਂਦੀ ਹੈ ਓਨੀ ਆਪਾਂ ਪਾ ਦਿੰਦੇ ਹਾਂ। ਤੁਸੀਂ ਚਾਹੋ ਇਹਨੂੰ ਕੱਟ ਸਕਦੇ ਹੋ, ਜੇ ਨਹੀਂ ਨਾ ਇਦਾਂ ਸਾਬਤ ਦੀ ਸਾਬਤ ਹੀ ਪਾ ਸਕਦੇ ਹੋ। ਸੇਕ ਹੀ ਬੜਾ ਹੋ ਗਿਆ। ਆ ਦੇਖੋ, ਬਿਲਕੁਲ ਸਾਬਤ ਪਾਉਂਗੀ ਮੈਂ। ਇੱਦਾਂ ਦੇ ਇੱਦਾਂ ਹੀ ਪਾ ਦੂੰਗੀ ਤੇ ਤੁਸੀਂ ਦੇਖਿਓ ਕਿੰਨਾ ਵਧੀਆ ਪੱਕ ਕੇ ਤਿਆਰ ਹੋ ਜਾਣਗੇ। ਬਸ ਇਹ ਸਾਫ ਸੁਥਰਾ ਕਰ ਲੈਣਾ, ਧੋ ਲੈਣਾ ਚੰਗੀ ਤਰ੍ਹਾਂ। ਮੇਨ ਆਪਾਂ ਨੂੰ ਧੋਣ ਦੀ ਗੱਲ ਹੁੰਦੀ ਹੈ। ਇਹ ਰਹਿਣ ਦਵਾਣਾ, ਇਦਾਂ ਹੀ ਮੈਂ ਮੇਥੀ ਪਾ ਦੇਣੀ। ਆ ਲਓ ਜੀ, ਆ ਦੇਖੋ, ਇਸੇ ਤਰ੍ਹਾਂ ਜਿਹੜੀ ਮੇਥੀ ਹੈ, ਮੇਥੀ ਜਿੰਨੀ ਆਪਾਂ ਪਾਣੀ ਹੈ ਉਨੀ ਆਪਾਂ ਕੱਟੀ ਹੋਈ, ਬਿਨਾਂ ਕੱਟੀ ਸੌਰੀ, ਮੇਥੀ ਵੀ ਪਾ ਦੇਣੀ। ਸੇਕ ਹੀ ਬੜਾ ਲੱਗਦਾ ਪਿਆ। ਲੋ ਜੀ, ਸਾਰਾ ਕੁਝ ਪੈ ਗਿਆ, ਥੋੜਾ ਜਿਹਾ ਰਹਿ ਗਿਆ, ਇਹ ਬਾਅਦ ਚ ਹੋਣਾ, ਜਿਹੜਾ ਥੱਲੇ ਹੋਊਗਾ ਨਾ ਫਿਰ ਪਾ ਦੂੰਗੀ। ਤੇ ਲਓ ਜੀ, ਇੱਧਰ ਆਪਾਂ ਸਾਰਾ ਸਾਗ ਪਾਤਾ ਜੋ ਵੀ ਸੀਗਾ ਮੇਰੇ ਕੋਲ, ਮੇਥੀ, ਪਾਲਕ, ਸੋਏ, ਛੋਲੀਆ, ਠੀਕ ਹੈ ਜੀ, ਸਾਰਾ ਕੁਝ ਮੈਂ ਪਾ ਦਿੱਤਾ ਐਨ ਵਧੀਆ ਤਰੀਕੇ ਨਾਲ। ਹੁਣ ਦੇਖਿਓ ਥੱਲੇ ਹੁੰਦਾ ਜਾਏਗਾ, ਠੀਕ ਹੈ। ਜਦੋਂ ਹੀ ਆਪਣਾ ਰਿੱਝਦਾ ਜਾਏਗਾ, ਥੋੜਾ ਥੱਲੇ ਹੁੰਦਾ ਜਾਏਗਾ, ਫਿਰ ਇਸ ਤਰ੍ਹਾਂ ਕਰਕੇ ਆਪਾਂ ਘੋਟਣੇ ਦੇ ਨਾਲ ਨਾ ਇਹਨੂੰ ਥੱਲੇ ਕਰ ਦਾਂਗੇ।
ਵੇਖ ਲਓ, ਕੰਮ ਕੋਈ ਐਸਾ ਨਹੀਂ ਹੈ ਜਿਹੜਾ ਆਪਾਂ ਕਰ ਨਹੀਂ ਸਕਦੇ, ਠੀਕ ਹੈ ਜੀ। ਮੈਂ ਕੱਟਣਾ ਵੀ ਜਾਣਦੀ ਹਾਂ, ਐਸਾ ਕੁਝ ਨਹੀਂ, ਤੁਹਾਨੂੰ ਪਤਾ ਹੀ ਹੈ ਕਿ ਮੈਂ ਕੱਟ ਕੇ ਵੀ ਬਣਾਉਂਦੀ ਹੁੰਦੀ ਹਾਂ ਸਾਗ। ਤੇ ਅੱਜ ਮੈਂ ਸਪੈਸ਼ਲ ਤੁਹਾਨੂੰ ਦਿਖਾ ਰਹੀ ਹਾਂ ਕਿ ਬਿਨਾਂ ਕੱਟੇ ਵੀ ਸਾਗ ਬਣ ਜਾਂਦਾ ਹੈ। ਕੋਈ ਇਹ ਨਹੀਂ ਹੈ, ਥੋੜੀ ਮਿਹਨਤ ਲੱਗੇਗੀ, ਠੀਕ ਹੈ ਆਪਾਂ, ਪਰ ਅੱਜ ਕੱਲ੍ਹ ਦੀਆਂ ਤਾਂ ਜਿਹੜੀਆਂ ਹੱਥਾਂ ਨਾਲ ਕੋਈ ਨਹੀਂ ਘੋਟਦੇ, ਔਰ ਪੈਟਨਾ ਮੈਂ ਦੇਖਿਆ ਤੇ ਮਿਕਸੀ ਦੇ ਵਿੱਚ ਘੋਟਦੇ ਜ਼ਿਆਦਾ ਪਸੰਦ ਕਰਦੀਆਂ ਸਾਗ। ਤੇ ਇਸੇ ਸਾਗ ਨੂੰ ਆਪਾਂ ਤੁਹਾਨੂੰ ਹੱਥ ਨਾਲ ਵੀ ਘੋਟ ਕੇ ਦਿਖਾਵਾਂਗੇ, ਠੀਕ ਹੈ। ਬਸ ਇਹਨੂੰ ਵਧੀਆ ਤਰੀਕੇ ਨਾਲ ਪਕਾ ਲਈਏ। ਤੇ ਇੱਧਰ ਆਪਾਂ ਹੁਣ ਜਿਵੇਂ ਹੀ ਪਾਣੀ ਘੱਟ ਹੁੰਦਾ, ਆਪਾਂ ਡੋਂਗਾ ਰੱਖ ਦਿੰਦੇ ਹੁੰਦੇ ਆ ਇਹਦੇ। ਆਹ ਦੇਖੋ ਜੀ, ਡੋਂਗੇ ਦੇ ਵਿੱਚ ਪਾਣੀ ਨਾ ਜਦੋਂ ਹੀ ਇਹ ਥੱਲੋਂ ਭਾਫ ਦੇ ਨਾਲ ਨਾ ਰਿੱਝਦਾ ਰਹੇਗਾ। ਲਓ ਜੀ, ਹੁਣ ਇਹਨੂੰ ਢੱਕ ਦਿੱਤਾ, ਇਹ ਰਿੱਝਦਾ ਰਹੇਗਾ ਪਾਣੀ। ਜਦੋਂ ਹੀ ਰਿੱਝੇਗਾ, ਜੇਕਰ ਪਾਣੀ ਘੱਟ ਹੋ ਜਾਏਗਾ, ਆਪਾਂ ਪਾਉਂਦੇ ਜਾਵਾਂਗੇ ਇਹਦੇ ਵਿੱਚ। ਇਹ ਐਨ ਵਧੀਆ ਤਰੀਕੇ ਨਾਲ ਦੇਖੋ, ਅੱਗ ਆਪਾਂ ਖੁੱਲੀ ਡੁੱਲੀ ਬਾਲਤੀ ਹੈ। ਬਸ ਅੱਗ ਬਲਣੀ ਚਾਹੀਦੀ ਵਧੀਆ, ਬਸ ਪੱਕਣਾ ਚਾਹੀਦਾ। ਮੇਨ ਇਹ ਗੱਲ ਹੈ ਕਿ ਸਾਡਾ ਸਾਗ ਵਧੀਆ ਤਰੀਕੇ ਨਾਲ ਪੱਕ ਜਾਣਾ ਚਾਹੀਦਾ। ਲੈ ਲਿਆ ਆਪਾਂ ਹਰੀਆਂ ਮਿਰਚਾਂ, ਅਦਰਕ ਤੇ ਲਸਣ। ਲਸਣ ਤੁਸੀਂ ਆਪਣੇ ਟੇਸਟ ਅਨੁਸਾਰ ਜਿੰਨਾ ਪਾਣਾ ਪਾ ਸਕਦੇ। ਮੈਂ ਤਾਂ ਖੂਬ ਸਾਰਾ ਮਸਾਲਾ ਪਾਉਂਦੀ ਹੁੰਦੀ ਆ। ਇਹਨੂੰ ਚਾਹੇ ਤੁਸੀਂ ਕੁੱਟ ਲਓ, ਚਾਹੇ ਗ੍ਰਾਈਂਡ ਕਰ ਲਓ, ਤੇ ਮੈਂ ਇਹਨੂੰ ਗ੍ਰਾਈਂਡ ਕਰ ਰਹੀ ਹਾਂ, ਠੀਕ ਹੈ ਜੀ। ਗ੍ਰਾਈਂਡ ਕਰਕੇ ਪਾਵਾਂਗੇ ਤੇ ਫਿਰ ਇੱਕ ਮਤਲਬ ਜੋ ਪਾਵਾਂਗੀ ਹੋਰ ਇਹਦੇ ਇਲਾਵਾ ਤੁਹਾਡੇ ਨਾਲ ਉਸੇ ਤਰ੍ਹਾਂ ਹੀ ਵੀਡੀਓ ਸ਼ੇਅਰ ਕਰਦੀ ਜਾਵਾਂਗੀ। ਤੇ ਲਓ ਜੀ, ਆ ਦੇਖ ਲਓ ਕਿੰਨਾ ਸੋਹਣੀ ਅੱਗ ਬਲ ਰਹੀ ਹੈ ਬਹੁਤ ਵਧੀਆ ਤਰੀਕੇ ਨਾਲ। ਬਸ ਚੁੱਲ੍ਹੇ ਦਾ ਇਹ ਹੁੰਦਾ ਕਿ ਸਾਨੂੰ ਨਾ ਅੱਗ ਦਾ ਧਿਆਨ ਰੱਖਣਾ ਪੈਂਦਾ। ਗੈਸ ਤੇ ਬਸ ਇਹ ਫਾਇਦਾ ਹੁੰਦਾ ਕਿ ਸਾਨੂੰ ਅੱਗ ਬਾਲਣ ਦੀ ਲੋੜ ਨਹੀਂ ਪੈਂਦੀ ਹੈਗੀ। ਤੇ ਆ ਦੇਖੋ ਜੀ, ਐਨ ਵਧੀਆ ਤਰੀਕੇ ਨਾਲ ਸਾਡਾ ਰਿੱਝ ਗਿਆ ਸਾਗ। ਆ ਦੇਖੋ, ਮੈਂ ਪਾਣੀ ਪਾਤਾ ਸੀ, ਮੈਂ ਡੋਂਗੇ ਦੇ ਵਿੱਚ ਪਾਣੀ ਪਾ ਕੇ ਰੱਖ ਦਿੰਦੀ ਆ। ਦੇਖ ਲਓ, ਐਨ ਵਧੀਆ ਹੁਣ ਮਤਲਬ ਪੂਰਾ ਐਨ ਗੜਕਾ ਲੱਗ ਚੁੱਕਿਆ, ਠੀਕ ਹੈ। ਤੇ ਹੁਣ ਆਹ ਵਾਲਾ ਲਸਣ, ਅਦਰਕ ਤੇ ਹਰੀਆਂ ਮਿਰਚਾਂ ਦਾ ਜਿਹੜਾ ਆਪਾਂ ਬਣਾਇਆ ਨਾ, ਗ੍ਰਾਈਂਡ ਕੀਤਾ, ਇਹ ਸਾਰਾ ਕੁਝ ਆਪਾਂ ਇਹਦੇ ਵਿੱਚ ਹੀ ਪਾ ਦਾਂਗੇ, ਠੀਕ ਹੈ ਜੀ। ਵਿੱਚ ਪਾਣੀ ਪਾ ਕੇ ਪਾ ਦਿੰਦੀ, ਜਿਹੜਾ ਥੋੜਾ ਬਹੁਤ ਵੀ ਹੋਏਗਾ ਨਾ, ਸਾਰਾ ਪੈ ਜਾਏਗਾ ਇਹਦੇ ਵਿੱਚ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਆਪਣੇ ਟੇਸਟ ਅਨੁਸਾਰ ਪਾ ਦੇਣਾ ਨਮਕ, ਠੀਕ ਹੈ ਜੀ। ਮੇਰੇ ਕੋਲ ਸਾਗ ਜ਼ਿਆਦਾ ਸੀ, ਇਸ ਕਰਕੇ ਮੈਂ 2.5 ਚਮਚ ਪਾਣ ਲੱਗੀ ਆ। ਤੇ ਥੋੜੀ ਜਿਹੀ ਹਲਦੀ ਨਾ ਜ਼ਰੂਰ ਪਾਇਆ ਕਰੋ, ਅੱਧਾ ਚਮਚ ਨਾ। ਕਦੇ ਵੀ ਤੁਸੀਂ ਇਹ ਨਾ ਸੋਚਿਆ ਕਰੋ ਕਿ ਸਾਗ 'ਚ ਨਹੀਂ ਪਾਉਂਦੇ, ਅਸੀਂ ਜ਼ਰੂਰ ਪਾਉਂਦੇ ਆ। ਇਹਦੇ ਨਾਲ ਨਾ ਗੈਸ ਨਹੀਂ ਬਣਦੀ ਹੈਗੀ, ਠੀਕ ਹੈ ਜੀ। ਇਹ ਬਹੁਤ ਵਧੀਆ ਚੀਜ਼ ਹੈ। ਤੇ ਬਾਕੀ ਤੁਹਾਨੂੰ ਮੈਂ ਵੀਡੀਓ ਹਮੇਸ਼ਾ ਸ਼ੇਅਰ ਕਰਦੀ ਹੁੰਨੀ ਆ, ਜੋ ਮੈਂ ਪਾਉਂਦੀ ਹੁੰਨੀ ਆ ਨਾ, ਉਸੇ ਤਰ੍ਹਾਂ ਤੁਹਾਡੇ ਨਾਲ ਮੈਂ ਹਰ ਇੱਕ ਵੀਡੀਓ ਸ਼ੇਅਰ ਕਰਦੀ ਹੁੰਨੀ ਆ। ਬਾਕੀ ਆਹ ਲਓ ਜੀ, ਬਣ ਜਾਏਗਾ ਹੁਣ, ਇਹਨੂੰ ਰਿੱਝਦਾ ਰਵੇ। ਬਸ ਆਪਾਂ ਅੱਗ ਦਾ ਧਿਆਨ ਰੱਖਣਾ, ਠੀਕ ਹੈ। ਰਿੱਝੀ ਜਾਏਗਾ ਤੇ ਆਪਾਂ ਇਹਨੂੰ ਢੱਕ ਦਿੰਨੇ ਆ।
ਤੇ ਲਓ ਜੀ, ਆਹ ਦੇਖੋ ਜੀ, ਸਾਗ ਸਾਡਾ ਬਿਲਕੁਲ ਬਣ ਕੇ ਹੋ ਗਿਆ ਤਿਆਰ। ਆ ਦੇਖ ਸਕਦੇ ਹੋ ਤੁਸੀਂ, ਐਨ ਵਧੀਆ ਤਰੀਕੇ ਨਾਲ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਇਦਾਂ ਹੀ ਘੋਟ ਲਾਂਗੇ, ਉੱਪਰ ਪਏ ਪਏ ਇਹਨੂੰ ਥੋੜਾ ਥੋੜਾ ਕਰਕੇ ਨਾ ਘੋਟ ਲਾਂਗੇ, ਠੀਕ ਹੈ ਜੀ। ਹੌਲੀ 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 ਘੋਟੀ ਜਾਵਾਂਗੇ, ਐਨ ਵਧੀਆ ਤਰੀਕੇ ਨਾਲ ਘੁੱਟ ਜਾਏਗਾ। ਕੱਪੜਾ ਗਰਮ ਲੱਗ ਰਿਹਾ। ਤੇ ਬਹੁਤ ਸਾਰੀਆਂ ਭੈਣਾਂ ਕਣਕ ਦਾ ਆਟਾ ਵੀ ਪਾ ਕੇ ਗੁੰਨਦੀ, ਮਤਲਬ ਘੋਟਦੀਆਂ। ਮੈਂ ਵੀ ਕਈ ਵਾਰੀ ਕਣਕ ਦਾ ਵੀ ਪਾ ਲੈਂਦੀ ਹੁੰਦੀ ਆ। ਕਣਕ ਦੇ ਨਾਲ ਨਾ ਥੋੜਾ ਚਿਕਨਾ ਜਿਹਾ ਸਾਗ ਬਣ ਜਾਂਦਾ। ਜੇਕਰ ਤੁਸੀਂ ਮੱਕੀ ਦਾ ਪਾਉਂਦੇ ਹੋ, ਮੱਕੀ ਦਾ ਪਾ ਲਓ, ਕਣਕ ਦਾ ਪਾਣਾ ਕਣਕ ਦਾ, ਆਪਣੀ ਆਪ ਦੀ ਇੱਛਾ ਹੈ, ਠੀਕ ਹੈ ਜੀ। ਲਓ ਜੀ, ਮੱਠੀ ਮੱਠੀ ਅੱਗ ਤੇ ਇਹਨੂੰ ਮਤਲਬ ਜਦੋਂ ਘੋਟਦੇ ਆ ਨਾ ਅਸੀਂ ਚੁੱਲ੍ਹੇ ਉੱਤੇ, ਇੱਕ ਚੀਜ਼ ਦਾ ਧਿਆਨ ਰੱਖਣਾ ਚਾਹੀਦਾ, ਬਸ ਮੱਠੀ ਮੱਠੀ ਅੱਗ ਤੇ ਘੁੱਟਦਾ ਹੁੰਦਾ ਹੈ, ਕਿਉਂਕਿ ਨਾ ਫਿਰ ਜੇ ਆਪਾਂ ਇਹਨੂੰ ਛੱਡ ਦਿੰਦੇ ਆ ਤੇ ਇਹਦੇ ਨਾ ਛਿੱਟੇ ਬੜੀ ਬੁਰੀ ਤਰ੍ਹਾਂ ਪੈਂਦੇ ਆ, ਮਤਲਬ ਹੱਥਾਂ ਤੇ ਨਾ ਬਾਹਾਂ ਤੇ ਛਿੱਟੇ ਪੈਂਦੇ ਆ। ਤੇ ਆਹ ਦੇਖੋ ਜੀ, ਬਹੁਤ ਵਧੀਆ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਨਾ ਕਿ ਬਿਨਾਂ ਕੱਟੇ ਵੀ ਆਪਾਂ ਇਹਨੂੰ ਮਤਲਬ ਬਹੁਤ ਵਧੀਆ ਤੇ ਇੱਕਦਮ ਮੁਲਾਇਮ ਬਣਾ ਸਕਦੇ ਹਾਂ, ਠੀਕ ਹੈ। ਥੋੜਾ ਜੇਕਰ ਤੁਹਾਨੂੰ ਲੱਗਦਾ ਗਾੜ੍ਹਾ ਹੋ ਜਾਵੇ, ਥੋੜਾ ਆਟਾ ਪਾ ਕੇ ਤੇ ਫਿਰ ਇਹਨੂੰ ਮੱਠੇ ਮੱਠੇ ਇਦਾਂ ਘੋਟਦੇ ਰਹਿਣਾ। ਥੋੜਾ ਜਿਹਾ ਆਪਾਂ ਪਾਣੀ ਪਾਵਾਂਗੇ ਤਾਂ ਕਿ ਹੁਣ ਨਾ ਪਾਣੀ ਰਿੱਝ ਜਾਏਗਾ। ਹੁਣ ਤਾਂ ਆਪਣਾ ਰਿੱਝ ਵੀ ਜਾਏਗਾ ਪਾਣੀ। ਜੇਕਰ ਤੁਹਾਨੂੰ ਜ਼ਿਆਦਾ ਗਾੜ੍ਹਾ ਲੱਗਦਾ, ਮੈਨੂੰ ਤੇ ਗਾੜ੍ਹਾ ਲੱਗ ਰਿਹਾ ਸੀ, ਮੈਂ ਪਾਣੀ ਇਹਦੇ ਵਿੱਚ ਪਾ ਦਿੱਤਾ। ਹੁਣ ਇਹਨੂੰ ਮੱਠਾ ਮੱਠਾ ਬਹੁਤ ਵਧੀਆ ਤਰੀਕੇ ਨਾਲ, ਆ ਦੇਖੋ ਜੀ, ਬਹੁਤ ਸੋਹਣਾ ਹੋ ਗਿਆ। ਹੁਣ ਇਹਨੂੰ ਆਪਾਂ ਰਿੱਝਣਾ ਰੱਖ ਦਾਂਗੇ। ਆਟਾ ਮੈਂ ਥੋੜਾ ਘੱਟ ਸੀਗਾ, ਮੈਂ ਕਿਹਾ ਚਲੋ ਪਾ ਦਿੰਨੀ ਆ। ਔਰ ਆਟਾ ਬਸ ਹੁਣ ਇਹ ਆਪਾਂ ਮਤਲਬ ਚੁੱਲ੍ਹੇ ਤੇ ਤਾਂ ਰੱਖਣਾ ਤਾਂ ਕਿ ਚੰਗੀ ਤਰ੍ਹਾਂ ਸਾਡਾ ਆਟਾ ਨਾ ਜਿਹੜਾ ਪੱਕ ਜਾਵੇ। ਇਹ ਪੱਕਦਾ ਰਹਿੰਦਾ ਨਾਲ ਦੀ ਨਾਲ। ਫਿਰ ਆਟੇ ਦਾ ਕੱਚਾਪਨ, ਹੁਣ ਤੜਕਾ ਫਿਰ ਜਦੋਂ ਮਰਜ਼ੀ ਆਪਾਂ ਲਾ ਲਓ ਇਹਨੂੰ। ਅਸੀਂ ਤੇ ਇਹ ਤਰੀਕੇ ਨਾਲ ਬਣਾਉਂਦੇ ਹੁੰਦੇ ਆ, ਠੀਕ ਹੈ ਜੀ। ਸਭ ਦੇ ਆਪਣੇ ਆਪਣੇ ਤਰੀਕੇ ਆ। ਕੁੱਕਰ 'ਚ ਬਣਾ ਲੈਂਦੇ ਆ, ਪਰ ਕੁੱਕਰ 'ਚ ਨਾ ਖਤਰਾ ਬਹੁਤ ਹੁੰਦਾ ਹੈ। ਇੱਕ ਤਾਂ ਗੈਸ ਬਣਾਉਂਦਾ ਉਹ ਵਾਲਾ ਸਾਗ, ਤੇ ਇੱਕ ਉਹਦੀ ਦਿੱਕਤ ਇਹ ਆ ਜਾਂਦੀ ਹੈ, ਜੇਕਰ ਪੱਤਾ ਕਈ ਵਾਰੀ ਸੀਟੀ ਸੂਟੀ 'ਚ ਫਸ ਜਾਂਦਾ ਨਾ। ਤੇ ਜਿਹੜੀਆਂ ਭੈਣਾਂ ਕੁੱਕਰ ਦੇ ਵਿੱਚ ਬਣਾਉਂਦੀਆਂ, ਇੱਕ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰੋ ਕਿ ਪਹਿਲਾਂ ਥੱਲੇ ਚੰਗੀ ਤਰ੍ਹਾਂ ਹੋਣ ਦਿਆ ਕਰੋ, ਫਿਰ ਉੱਪਰੋਂ ਦੀ ਕੜਛੀ ਨਾਲ ਦਬਾ ਕੇ ਤਾਂ ਕੁੱਕਰ ਬੰਦ ਕਰਿਆ ਕਰੋ, ਠੀਕ ਹੈ ਜੀ। ਔਰ ਧਿਆਨ ਦੇਖੋ ਕਿ ਸੀਟੀ ਵੱਜ ਰਹੀ ਹੈ, ਨਹੀਂ ਵੱਜ ਰਹੀ, ਕੋਲ ਖੜੇ ਹੋ ਕੇ, ਕਿਉਂਕਿ ਬਸ ਸਾਗ ਦਾ ਕੰਮ ਐਸਾ ਹੀ ਹੈ ਕਿ ਪੱਤਾ ਨਾ ਫਸ ਜੇ, ਜਿਵੇਂ ਆਪਣੇ ਦਾਲ ਵਗੈਰਾ ਦਾ ਕਈ ਵਾਰੀ ਉੜਦਾਂ ਦੀ ਦਾਲ ਦਾ ਵੀ ਫਸ ਜਾਂਦਾ ਹੁੰਦਾ। ਤੇ ਲਓ ਜੀ, ਸਾਡਾ ਸਾਗ ਇੱਕਦਮ ਬਣ ਕੇ ਤਿਆਰ ਹੋ ਗਿਆ। ਆਹ ਦੇਖੋ, ਬਹੁਤ ਸਵਾਦ ਬਣੇਗਾ ਔਰ ਮੁਲਾਇਮ ਵੀ। ਹੁਣ ਇਹਨੂੰ ਆਪਾਂ ਜਿੱਦਾਂ ਮਰਜ਼ੀ, ਜਦੋਂ ਮਰਜ਼ੀ ਤੜਕਾ ਲਾ ਸਕਦੇ ਹਾਂ।
ਲਓ ਜੀ, ਤੇ ਲਓ ਜੀ, ਆਹ ਦੇਖ ਲਓ, ਇਹ ਨਾ ਥੋੜਾ ਭਾਫ ਨਿਕਲ ਰਹੀ ਹੈ ਤੇ ਸਾਗ ਵਧੀਆ ਤਰੀਕੇ ਨਾਲ ਦਿਖ ਨਹੀਂ ਰਿਹਾ, ਦੇਖੋ। ਤੇ ਲਓ ਜੀ, ਇੱਧਰ ਆਪਣਾ ਸਾਗ ਨੂੰ ਲਾਣ ਲੱਗਿਆ ਤੜਕਾ, ਠੀਕ ਹੈ ਜੀ। ਬਾਕੀ ਸਹੀ ਤਰੀਕੇ ਨਾਲ ਤੜਕਾ, ਬਹੁਤ ਸਾਰੀਆਂ ਭੈਣਾਂ ਹੁੰਦੀਆਂ ਜਿਹੜੀਆਂ ਤੜਕਾ ਲਾਉਂਦੀਆਂ ਹੁੰਦੀਆਂ ਨਾ, ਤੇ ਪਹਿਲਾਂ ਹਿੰਗ ਪਾ ਲਿਆ ਕਰੋ, ਠੀਕ ਹੈ। ਮੈਂ ਤੇ ਬਹੁਤ ਕੁਝ ਇਹਦੇ ਵਿੱਚ ਪਾ ਲਿਆ। ਤੇ ਹੁਣ ਆਹ ਦੇਖੋ, ਲਸਣ ਦੀਆਂ ਥੁਰੀਆਂ ਦਾ ਤੜਕਾ, ਜਦ ਤੱਕ ਵਧੀਆ ਤਰੀਕੇ ਨਾਲ ਲਸਣ ਨਾ ਸੜਿਆ ਹੋਇਆ ਹੋਵੇ, ਟੇਸਟ ਹੀ ਅਲੱਗ ਆਉਂਦਾ। ਬਾਕੀ ਇਹਦੇ ਵਿੱਚ ਨੰਬਰ 2 ਆਪਾਂ ਜਿਹੜੀ ਦੂਸਰੀ ਮੇਥੀ ਹੁੰਦੀ ਹੈ ਨਾ ਸਾਬਤ, ਉਹ ਵੀ ਪਾ ਸਕਦੇ ਆ, ਠੀਕ ਹੈ ਜੀ। ਆ ਦੇਖੋ, ਹੁਣ ਇੱਧਰ ਆ ਪਾ ਲਿਆ, ਥੋੜੀ ਜਿਹੀ ਹਿੰਗ ਪਾ ਲੈਂਦੇ ਆ। ਤੇ ਲਓ ਜੀ, ਥੋੜੀ ਜਿਹੀ ਹਿੰਗ ਪਾ ਦਿੰਦੇ ਆ, ਠੀਕ ਹੈ ਜੀ। ਹੁਣ ਆਪਾਂ ਪਾ ਦਿੰਦੇ ਆ ਆਪਾਂ ਕੱਟੇ ਹੋਏ ਪਿਆਜ਼। ਗੈਸ ਹੀ ਬੰਦ ਹੋ ਗਈ। ਤੇ ਲਓ ਜੀ, ਇੱਧਰ ਸਾਗ ਨੂੰ ਜਦ ਤੱਕ ਸਾਡਾ ਲੱਗਦਾ ਤੜਕਾ, ਠੀਕ ਹੈ ਜੀ, ਤਦ ਤੱਕ ਆਪਾਂ ਆਪਣਾ ਮੱਕੀ ਦਾ ਆਟਾ ਗੁੰਨਣਾ ਹੈ ਆਪਾਂ ਜੀ ਬਿਲਕੁਲ ਗਰਮ ਪਾਣੀ ਦੇ ਨਾਲ। ਕੋਸਾ ਕੋਸਾ ਪਾਣੀ ਹੁੰਦਾ ਨਾ, ਉਹਦੇ ਨਾਲ ਵਧੀਆ ਆਠਰ ਜਾਂਦਾ ਆਟਾ, ਮਤਲਬ ਰੋਟੀ ਸਾਡੀ ਫਿਰ ਨਾ ਟੁੱਟਦੀ ਨਹੀਂ ਹੈਗੀ, ਇਹ ਫਾਇਦਾ ਹੁੰਦਾ ਹੈ। ਤੇ ਲਓ ਜੀ, 5-10 ਮਿੰਟ ਵਧੀਆ ਤਰੀਕੇ ਨਾਲ ਸਾਡਾ ਆਟਾ ਮਿੱਥਿਆ ਹੋਵੇ ਨਾ, ਗੁੰਨ ਕੇ ਰੱਖਿਆ ਹੋਵੇ, ਤੇ ਰੋਟੀ ਫਿਰ ਫਟਦੀ ਨਹੀਂ ਹੈਗੀ। ਤੇ ਲਓ ਜੀ, ਆਹ ਦੇਖੋ ਜੀ, ਪਿਆਜ਼ ਸਾਡੇ ਵਧੀਆ ਤਰੀਕੇ ਨਾਲ ਭੁੱਜ ਗਏ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਕੱਟੇ ਹੋਏ ਟਮਾਟਰ। ਟਮਾਟਰਾਂ ਨੂੰ ਵਧੀਆ ਤਰੀਕੇ ਨਾਲ ਪਕਾ ਲੈਂਦੇ ਹਾਂ ਆਪਾਂ। ਤੇ ਲਓ ਜੀ, ਇੱਧਰ ਸਾਡਾ ਲੱਗ ਗਿਆ ਤੜਕਾ। ਹੈ। ਤੇ ਆ ਜਾਓ ਜਿੰਨੇ ਜਿੰਨੇ ਖਾਣਾ ਹੈ ਸਾਗ, ਮੈਂ ਤਾਂ ਇਸੇ ਤਰੀਕੇ ਨਾਲ ਬਣਾਉਂਦੀ ਹੁੰਨੀ ਆ, ਬਹੁਤ ਵਧੀਆ ਤੇ ਬਹੁਤ ਟੇਸਟੀ ਬਣਦਾ। ਬਾਕੀ ਮੇਰੀ ਇਹ ਸਾਗ, ਬਿਨਾਂ ਕੱਟੇ ਸਾਗ ਬਣਾਉਣ ਦੀ ਰੈਸਿਪੀ ਜ਼ਰੂਰ ਦੇਖਿਓ ਤੇ ਸ਼ੇਅਰ ਕਰਿਓ, ਠੀਕ ਹੈ ਜੀ। ਬਾਕੀ ਬਣਾਉਂਦੇ ਹਾਂ ਹੁਣ ਆਪਾਂ ਮੱਕੀ ਦੀ ਰੋਟੀ। ਤੇ ਲਓ ਜੀ, ਇੱਧਰ ਸਾਗ ਨੂੰ ਵੀ ਸਾਡਾ ਤੜਕਾ ਲੱਗ ਗਿਆ, ਠੀਕ ਹੈ ਜੀ। ਤੇ ਇੱਧਰ ਸਾਡਾ ਲੱਗ ਗਿਆ ਜੀ, ਇਹ ਬਣ ਗਈ ਹੈ ਸਾਡੀ ਸਬਜ਼ੀ ਰੋਟੀ ਵੀ। ਤੇ ਇਸ ਤਰੀਕੇ ਨਾਲ ਮੈਂ ਹਮੇਸ਼ਾ ਬਣਾਉਂਦੀ ਹੁੰਨੀ ਆ। ਦੇਖੋ, ਇਹ ਇੱਦਾਂ ਇਹ ਪੋਲੋਥੀਨ ਲਗਾ ਕੇ ਜੇਕਰ ਆਪਾਂ ਰੋਟੀ ਬਣਾਉਂਦੇ ਹੁੰਦੇ ਆ ਨਾ, ਤੇ ਸਾਡੀ ਰੋਟੀ ਟੁੱਟਦੀ ਨਹੀਂ ਹੈਗੀ। ਤੁਸੀਂ ਵੀ ਮੱਕੀ ਦੀ ਰੋਟੀ ਤੇ ਸਾਗ ਇਸੇ ਤਰੀਕੇ ਨਾਲ ਬਣਾਇਆ ਕਰੋ, ਠੀਕ ਹੈ ਜੀ। ਸਾਗ ਵੀ ਬਿਨਾਂ ਕੱਟੇ ਬਹੁਤ ਸੌਖੇ ਤਰੀਕੇ ਨਾਲ, ਤੇ ਰੋਟੀ ਵੀ ਤੁਸੀਂ ਬਣਾਓ ਤੇ ਇਦਾਂ। ਅੱਜ ਕੱਲ੍ਹ ਆਟੇ ਦੇ ਵਿੱਚ ਬਹੁਤ ਜ਼ਿਆਦਾ ਮਿਲਾਵਟ ਆ ਰਹੀ ਹੈ, ਦੇਖ ਕੇ ਆਟਾ ਲਿਆ ਕਰੋ ਜਿਹੜਾ ਨਾ ਜ਼ਿਆਦਾ, ਮਤਲਬ ਦੇਖ ਲਿਆ ਕਰੋ ਹੱਥ ਦੇ ਨਾਲ, ਠੀਕ ਹੈ। ਜਿਹੜਾ ਮੁਲਾਇਮ ਹੋਵੇ ਨਾ, ਉਹ ਓਰੀਜਨਲ ਆਟਾ ਹੁੰਦਾ। ਤੇ ਲਓ ਜੀ, ਆ ਦੇਖੋ, ਮਿੰਟਾਂ ਦੇ ਵਿੱਚ ਰੋਟੀ ਬਣ ਜਾਂਦੀ ਹੈ ਬਹੁਤ ਸਿੰਪਲ ਤੇ ਸੌਖੇ ਤਰੀਕੇ ਨਾਲ। ਵੀਡੀਓ ਬਣਾਉਣ 'ਚ ਬਹੁਤ ਮਿਹਨਤ ਲੱਗਦੀ ਹੈ, ਆਪਣਾ ਪਿਆਰ ਤੇ ਸਪੋਰਟ ਇੱਦਾਂ ਹੀ ਬਣਾ ਕੇ ਰੱਖਿਆ ਕਰੋ। ਇੱਕ ਭੈਣ ਨੇ ਨਾ ਮੈਨੂੰ ਕਮੈਂਟ ਕੀਤਾ ਸੀ ਕਿ ਉਹਨਾਂ ਦੇ ਦਰਦਾਂ ਦੀ, ਮੈਂ ਦੱਸਿਆ ਸੀਗਾ ਨਾ ਸੈਟਿਕਾ ਦਾ ਦਰਦ। ਸਿਸਟਰ, ਮੈਂ ਲੈ ਕੇ ਦਊਂਗੀ ਤੁਹਾਨੂੰ ਨੰਬਰ, ਠੀਕ ਹੈ ਜੀ। ਮੈਂ ਨੈਕਸਟ ਵੀਡੀਓ 'ਚ ਜਾਂ ਸ਼ਾਰਟ ਵੀਡੀਓ ਦੇ ਵਿੱਚ ਪਾ ਦਾਂਗੀ, ਠੀਕ ਹੈ। ਤੇ ਮੈਂ ਜ਼ਰੂਰ ਤੁਹਾਡੇ ਲਈ ਸਪੈਸ਼ਲ ਵੀਡੀਓ ਬਣਾਵਾਂਗੀ। ਉਹਦੇ ਤੇ ਮੈਨੂੰ ਆਈਡੀ ਨਹੀਂ ਚੰਗੀ ਤਰ੍ਹਾਂ ਸ਼ੋਅ ਹੋ ਰਹੀ, ਸ਼ਾਇਦ ਮਮਤਾ ਕੁਛ ਇੱਦਾਂ ਨਾਮ ਸੀਗਾ, ਸ਼ਰਮਾ, ਤੇ ਪੱਕਾ ਮੈਂ ਤੁਹਾਨੂੰ ਦਊਂਗੀ, ਠੀਕ ਹੈ ਜੀ। ਆਹ ਦੇਖੋ, ਬਹੁਤ ਵਧੀਆ ਰੋਟੀ ਬਣਦੀ ਹੈ, ਸੌਫਟ ਵੀ ਬਣਦੀ ਹੈ ਮੱਕੀ ਦੀ ਰੋਟੀ। ਅਸੀਂ ਉੱਪਰ ਹੀ ਤਲ ਕੇ ਬਣਾਉਂਦੇ ਹੁੰਦੇ ਹਾਂ। ਤੁਸੀਂ ਕਿਸ ਤਰ੍ਹਾਂ ਬਣਾਉਂਦੇ ਹੋ, ਮੈਨੂੰ ਦੱਸਿਓ। ਪਾਣੀ ਲੱਗੀ ਰੋਟੀ ਵੀ ਆਪਾਂ ਕਹਿ ਸਕਦੇ ਹਾਂ। ਜਿਨ੍ਹਾਂ ਨੇ ਨਹੀਂ ਤਲਣੀ, ਇੱਦਾਂ ਨਾ ਵੀ ਤਲੋ, ਠੀਕ ਹੈ ਜੀ।
ਮੈਂ ਇਸੇ ਤਰ੍ਹਾਂ ਬਿਨਾਂ ਕੱਟਿਆ ਸਾਗ ਬਣਾਉਂਦੀ ਹੁੰਦੀ ਆ। ਜੇਕਰ ਤੁਹਾਨੂੰ ਵੀ ਜਲਦੀ ਹੁੰਦੀ ਹੈ ਤੇ ਤੁਸੀਂ ਵੀ ਇਸੇ ਤਰ੍ਹਾਂ ਬਣਾਇਆ ਕਰੋ। ਤੇ ਇੱਧਰ ਬਣਾ ਲਿਆ ਅੱਜ ਆਪਾਂ ਆਲੂ ਚਾਵਲ, ਆਲੂ ਵਾਲੇ। ਨਿਸ਼ਾਨ ਸਿੰਘ ਨਖਰੇ ਮਾਰਦਾ ਹੈ, ਚਾਵਲ ਨਹੀਂ ਖਾਣਾ, ਉਹ ਸੌਰੀ, ਸਾਗ ਨਹੀਂ ਖਾਣਾ। ਮੈਂ ਕਿਹਾ ਚਲੋ ਮੈਂ ਚਾਵਲ ਬਣਾ ਕੇ ਦੇਣੀ ਆ, ਠੀਕ ਹੈ ਜੀ। ਤੇ ਆਹ ਦੇਖ ਲਓ, ਇੱਦਾਂ ਬਣਾਉਣੀ ਹੁੰਦੀ ਆ। ਬਾਕੀ ਲੱਸੀ ਵਾਲੇ ਚਾਵਲਾਂ ਦੇ ਨਾ ਤੁਸੀਂ ਮੈਨੂੰ ਬਹੁਤ ਸਾਰਾ ਪਿਆਰ ਦਿੱਤਾ, ਵਾਕਈ ਬਹੁਤ ਟੇਸਟੀ ਬਣਦੇ ਆ ਤੇ ਘਰ ਦੇ ਵਿੱਚੋਂ ਜਿੰਨੇ ਵੀ ਖਾਣੇ, ਕੋਈ ਵੀ ਖਾ ਸਕਦਾ ਉਹ ਵਾਲੇ ਚਾਵਲ, ਬਹੁਤ ਅੱਛਾ ਲੱਗਦਾ, ਠੀਕ ਹੈ ਜੀ। ਤੇ ਸਾਗ ਦੀ ਮੈਂ ਰੈਸਿਪੀ ਬਿਲਕੁਲ ਸਿੰਪਲ ਤੇ ਸੋਬਰ ਤੁਹਾਨੂੰ ਦੱਸੀ ਹੈ। ਤੇ ਸਾਗ ਜੇ ਆਪਾਂ ਚਾਵਲਾਂ ਦੇ ਨਾਲ ਵੀ ਖਾਈਏ ਤੇ ਵਾਕਈ ਬਹੁਤ ਟੇਸਟ ਲੱਗਦਾ ਹੈ। ਮੈਂ ਵੀ ਖਾਊਂਗੀ ਤੇ ਬਾਕੀ ਮਿਲਦੀ ਹਾਂ ਜੀ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਕਰਿਓ। ਜਿਹੜੀਆਂ ਮੇਰੀਆਂ ਪਿਆਰੀਆਂ ਭੈਣਾਂ ਮੈਨੂੰ ਬਹੁਤ ਪਿਆਰ ਦਿੰਦੀਆਂ, ਸਾਰੀਆਂ ਦਾ ਦਿਲੋਂ ਸ਼ੁਕਰੀਆ, ਠੀਕ ਹੈ ਜੀ। ਬਾਕੀ ਮਿਲਦੀ ਹਾਂ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।